ਯਾਰ ਇੱਦਾਂ ਕਰਦਾ ਵਾਂ, ਵਿਚਾਰਿਆਂ ਨੇ ਮਿਸਤਰੀ ਲਾਉਣੇ ਹੋਣੇ ਆ ਤਾਂ ਪਹਿਲਾਂ ਜਾ ਕੇ ਪੈਸੇ ਦੇਵਾਂ ਉਹਨਾਂ ਨੂੰ। ਕਢਾ ਤੇ ਮੈਂ ਲਏ ਸੀਗੇ, ਹੁਣ ਜਾ ਕੇ ਨਾ ਰੁਪਈਆ ਪੰਜਾਹ ਹਜ਼ਾਰ ਪਹਿਲਾਂ ਦੇ ਆਉਂਦੇ ਆ ਤੇ ਪੰਜਾਹ ਹਜ਼ਾਰ ਮੁੜ ਕੇ ਦੇ ਦਾਂਗੇ, ਤੇ ਬਾਕੀ ਜਿੰਨੀ ਲੋੜ ਹੋਊਗੀ ਚੱਲ ਆਪਾਂ ਮਦਦ ਕਰ ਦਾਂਗੇ। ਕੀਤੀ ਗੱਲ ਮੰਮੀ ਡੈਡੀ ਨਾਲ, ਕਹਿੰਦੇ ਜਿੰਨੀ ਮਦਦ ਕਰਨੀ ਕਰ ਲਿਓ, ਕੋਈ ਗੱਲ ਨਹੀਂ। ਨਾਲੇ ਦਾਦੀ ਵੀ ਇੰਨੀ ਕਰ ਦਾਂਗੇ ਮਦਦ ਹਨਾ, ਕੋਈ ਗੱਲ ਨਹੀਂ। ਚੱਲ ਪਹਿਲਾਂ ਜਾ ਕੇ ਪੈਸੇ ਫੜਾ ਹੀ ਆਵਾਂ।
ਯਾਰ ਠੇਕੇਦਾਰ ਵੀ ਫੋਨ ਕਰਨ ਡਿਆ ਸੀ, ਕੀ ਬੰਦਾ ਕਰੇ, ਉਧਰੋਂ ਸੱਟ ਲੱਗੀ ਆ ਹੱਥ ਤੇ, ਹੁਣ ਕੰਮ ਤੋਂ ਬਿਨਾਂ ਵੀ ਨਹੀਂ ਸਰਦਾ ਬੰਦਾ, ਯਾਰ ਕਿੱਧਰੋਂ ਜਾਊਗਾ।
ਅੰਕਲ ਜੀ ਘਰੇ ਜੇ?
ਆ ਜਾ ਆ ਜਾ ਪੁੱਤ, ਆ ਜਾ, ਘਰੇ ਹੀ ਆ ਜਾਓ।
ਆ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ? ਹੱਥ ਠੀਕ ਹੱਥ ਠੀਕ ਜੇ ਹੁਣ?
ਬਸ ਠੀਕ ਆ। ਹੱਥ ਦਾ ਪੁੱਤ ਪਿਆ ਥੋੜਾ ਜਿਹਾ ਫਰਕ।
ਅੱਛਾ ਅੱਛਾ, ਠੀਕ ਠੀਕ ਆ।
ਹਾਂ, ਉਹ ਪਤਾ ਨਹੀਂ ਐਵੇਂ ਜ਼ਿਆਦਾ ਹੀ ਵੱਜ ਗਿਆ ਪਤੀ ਜੀ ਉੱਥੋਂ।
ਉਹ ਚਲੋ ਕੋਈ ਗੱਲ ਨਹੀਂ, ਉਹ ਮੈਂ ਹੁਣ ਪੱਤੀ ਪੁੱਤੀ ਵਾਲਾ ਕੰਮ ਤੁਹਾਨੂੰ ਛਡਾ ਹੀ ਦੇਣਾ ਵਾ।
ਹਾਂ, ਉਹ ਚੱਲ ਯਾਰ ਕਿਤੇ ਕੰਮ ਲੱਭ ਦੇਗਾ ਨਾ ਤੇ ਵਧੀਆ ਹੋ ਜਾਊਗਾ।
ਕੰਮ ਲੱਭ ਗਿਆ ਸਮਝੋਗੇ।
ਹਾਂ ਹਾਂ,
ਆ ਉਹ ਮੁੰਡਾ ਸੁਨਿਆਰਾ ਸ਼ਹਿਰ, ਬੜੀ ਤਗੜੀ ਦੁਕਾਨ ਵਾ ਉਹਨਾਂ ਦੀ,
ਅੱਛਾ ਅੱਛਾ,
ਤੇ ਉਹ ਕਹਿੰਦੇ ਸਾਨੂੰ ਬੰਦੇ ਲੋੜ ਵਾ,
ਉਹ ਚੱਲ ਕੋਈ ਨਹੀਂ ਯਾਰ, ਗੱਲ ਕੋਈ ਕਿ ਹੋ ਰਿਹਾ ਹੈਗੀ, ਉਹ ਉਹਨੂੰ ਕਹਿ ਵੀ ਡਰਾਈਵਰੀ ਜਾਣਦਾ ਵਾ ਅੰਕਲ।
ਤੇ ਖਲੋਣਾ ਹੀ ਆ ਉੱਥੇ ਕਰਨਾ ਵਾ। ਉਹ ਡਰਾਈਵਰੀ ਤੇ ਹੈਗੀ ਹੈਗੀ ਆ, ਤੇ ਉੱਥੇ ਖਲੋਣਾ ਹੀ ਆ ਤੁਸੀਂ ਜਾ ਕੇ ਗੇਟ ਅੱਗੇ, ਉੱਥੇ ਕਰਨਾ ਕੀ ਆ।
ਤੇ ਆਹੋ ਚੱਲ ਵੇਖ ਲਾਂਗੇ।
ਰੁਪਈਆ ਵੀਹ ਵੀਹ ਹਜ਼ਾਰ ਤੁਹਾਨੂੰ ਤਨਖਾਹ ਦੇ ਦਿਆ ਕਰਨੀ ਉਹਨਾਂ ਨੇ, ਤੇ ਹੌਲੀ ਹੌਲੀ ਮੈਂ ਕਹਿ ਕਹਾ ਕੇ ਤੇ ਪੰਜੀ ਤੀਹ ਲਾਗੇ ਲੈ ਆਉਣਾ ਉਹਨੂੰ।
ਉਹ ਚੱਲ ਯਾਰ ਫੇਰ ਤੇ ਤੇਰਾ ਨਾ ਧੰਨਵਾਦ ਭਰਾ ਤੇਰਾ, ਮੈਂ ਕਿੱਥੋਂ ਕਰ ਸਕਦਾ ਫੜੋ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ। ਤੇ ਆਂਟੀ ਨੀ ਕਿੱਥੇ ਗਏ ਜੇ?
ਇੱਥੇ ਹੋਣੇ ਕਿਤੇ ਉਹ ਵੀ ਆਂਟੀ ਹੋਣੀ ਵੀ।
ਅੱਛਾ ਅੱਛਾ, ਨਿੱਕੀ ਗਈ ਸਕੂਲੇ?
ਹਾਂ ਹਾਂਜੀ ਹਾਂਜੀ ਗਈ ਜੇ।
ਅੱਛਾ ਅੱਛਾ, ਤੇ ਉਹ ਨਾ ਉੱਦਣ ਆਂਟੀ ਆਏ ਸੀਗੇ, ਤੇ ਉਹ ਰੁਪਈਆ ਲੱਖਾਂ ਨੂੰ ਦੇ ਗਏ ਸੀ, ਤੇ ਕਹਿੰਦੇ ਵੀ ਤੁਸੀਂ ਰੱਖ ਲਓ ਸਾਂਭ ਕੇ, ਤੇ ਸਾਨੂੰ ਜਦੋਂ ਲੋੜ ਪਊਗੀ ਤੇ ਆਪਾਂ ਤੁਹਾਡੇ ਕੋਲ ਮੰਗ ਲਾਂਗੇ।
ਅੱਛਾ ਅੱਛਾ ਠੀਕ ਆ। ਹੂੰ ਹੂੰ। ਉਹ ਦੱਸਾਂ ਪੁੱਤ ਗੱਲ ਕੀ ਸੀ, ਮੈਂ ਕਿਹਾ ਤੈਨੂੰ ਪਤਾ ਸਮਾਂ ਨੀ ਗਾ ਪੁੱਤ ਚੰਗਾ, ਘਰ ਤੇ ਪਤਾ ਅੱਜ ਕੱਲ੍ਹ ਦਸ ਰੁਪਈਏ ਨਹੀਂ ਰੱਖ ਸਕਦਾ, ਠੀਕ ਨੀ।
ਹਾਂਜੀ
ਇੱਥੇ ਹੁੰਦੇ ਮੈਂ ਇੱਥੇ ਐਵੇਂ ਕੋਈ ਫੋਲ ਫੜ ਕੇ ਕੋਈ ਗੋਹ ਗਾਂਹ ਜਾਊਗਾ ਵੀ ਆਂਟੀ ਤੇਰੀ ਤਾਂ ਤੁਹਾਡੇ ਘਰ ਚਲ ਜਾਂਦੀ ਆ ਤੇ ਮੈਂ ਸ਼ਹਿਰ ਕੰਮ ਤੇ ਚਲ ਜਾਂਦਾ ਵਾਂ, ਠੀਕ ਨੀ।
ਬਿਲਕੁਲ ਬਿਲਕੁਲ। ਹੂੰ
ਤੇ ਮੁੜ ਕੇ ਘਰ ਕਿੰਨੇ ਰਹਿਣਾ ਹੁੰਦਾ, ਤੇ ਮੈਂ ਕਿਹਾ ਮੁੜ ਕੇ ਉਹ ਨਾ ਇੱਕ ਹੱਥ ਪੱਲਾ ਕੋ ਮਾਰ ਕੇ ਗਾਂਹ ਜਾਵੇ ਤੇ ਮੁੜ ਕੇ ਅਸੀਂ ਕਿੱਥੋਂ ਲੈਣੇ ਪੈਸੇ, ਠੀਕ ਨੀ।
ਨਹੀਂ ਨਹੀਂ ਸਹੀ ਗੱਲ ਆ।
ਅੱਗੇ ਮਹਾਂ ਇਕੱਠੇ ਕਰਨ ਦੇ ਆ।
ਤੇ ਉਹ ਆਇਆ ਨਹੀਂ ਮਿਸਤਰੀ?
ਹੈਂ, ਮਿਸਤਰੀ ਦਿੱਤਾ ਪਰਸੋਂ ਦਾ ਟਾਈਮ ਆ, ਪਰਸੋਂ ਆਊਗਾ।
ਮਿਸਤਰੀ ਨਹੀਂ ਆਇਆ? ਅੱਛਾ, ਪਰਸੋਂ ਆਂਦਾ ਹੁਣ? ਅੱਛਾ ਅੱਛਾ, ਉਹ ਮੈਂ ਤਾਂ ਫਿਰ ਪੈਸੇ ਲੈ ਕੇ ਆਇਆ ਸੀਗਾ, ਤੇ ਮੈਂ ਗੱਲ ਵੀ ਕੀਤੀ ਸੀ, ਤੇ ਮੈਨੂੰ ਤਾਂ ਕਹਿੰਦਾ ਮੈਂ ਸ਼ਾਮੀ ਆਉਣਾ ਵਾ।
ਹਾਂ ਅੱਛਾ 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 ਠੀਕ ਹੈ ਠੀਕ ਹੈ। ਇਸ ਤਰ੍ਹਾਂ ਹੀ ਸਾਨੂੰ ਅੱਧੇ ਜੇ ਦੇ ਦੇਣੇ ਸੀ ਤੇ ਅੱਧੇ ਬਾਅਦ ਚ ਲੈ ਆਉਂਦੇ, ਸਾਰੇ ਨਹੀਂ ਲਿਆਉਣੇ।
ਉਹੀ ਗੱਲ ਆ ਨਾ, ਮੈਂ ਰੁਪਈਆ ਪੰਜਾਹ ਹਜ਼ਾਰ ਤੁਹਾਨੂੰ ਦੇ ਦਿੰਦਾ ਵਾ, ਤੇ ਗਿਣਤੀ ਤੁਸੀਂ ਮਾਰ ਲਓ, ਕੋਈ ਗੱਲ ਨਹੀਂ।
ਅੱਛਾ ਕੋਈ ਨਹੀਂ ਪੁੱਤ, ਗਿਣੇ ਹੀ ਆ।
ਤੇ ਬਾਕੀ ਜਦੋਂ ਤੁਹਾਨੂੰ ਬਾਕੀ ਲੋੜ ਹੋਊਗੀ ਤੇ ਉਹ ਦੱਸ ਦਿਓ, ਉਹ ਵੀ ਮੋਸਲੇ ਲੈ ਕੇ ਆ ਜਾਊਂਗਾ।
ਹਾਂ ਹਾਂ। ਹੋਰ ਤੇਰੇ ਮੰਮੀ ਡੈਡੀ ਦਾ ਕੀ ਹਾਲ ਆ ਬਾਹਰ?
ਠੀਕ ਜੀ, ਸਾਰੇ ਵਧੀਆ।
ਡੈਡੀ ਤੇਰਾ ਨਾ ਬੰਦਾ ਬੜਾ ਵਧੀਆ ਸੀ ਯਾਰ, ਪਰ ਇਹ ਵੇ ਵੀ ਚਲੋ ਉਹਨੂੰ ਵੀ ਬੜਾ ਸ਼ੌਂਕ ਸੀ ਬਾਹਰ ਅੰਦਰ ਜਾਣ ਦਾ।
ਅੱਛਾ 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 ਜੀ। ਠੀਕ ਠੀਕ ਆ, ਪਰ ਮੇਰਾ ਨਹੀਂ ਜੀ ਦਿਲ ਕਰਦਾ ਜਾਣ ਨੂੰ।
ਹੈਂ, ਉਹ ਮੇਰੀ ਗੱਲ ਸੁਣ ਲਾ, ਪਰ ਇੱਕ ਗੱਲ ਹੀ ਉਹ ਆ ਤਾਈ ਆ ਨਾ ਇੱਥੇ, ਤੇ ਤਾਈ ਕਰਕੇ ਤੈਨੂੰ ਉਹ ਜਿੰਨਾ ਚਿਰ ਤਾਈ ਆ ਨਾ ਉਹਨਾਂ ਚਿਰ ਹੀ ਤੂੰ ਇੱਥੇ ਆ, ਠੀਕ ਆ?
ਉਹ ਮੈਂ ਤਾਂ ਦਾਦੀ ਦੇ ਆਸਰੇ ਬੈਠਾ ਹਾਂ ਇੱਥੇ।
ਉਹੋ ਤੇ ਗੱਲ ਵਾ, ਉਹਨਾਂ ਨੂੰ ਇਹ ਆ ਵੀ ਚੱਲ ਮਾਤਾ ਘਰ ਵਾ ਤੇ ਨਾਲੇ ਕਿ ਮੁੰਡਾ ਸਾਡਾ ਉੱਥੇ ਲਾਗੇ ਰਿਹਾ ਤੇ ਕੋਈ ਗੱਲ ਕੋਈ ਨਹੀਂ, ਤਾਂ ਨਹੀਂ ਫੇਰ ਕਿ ਖੜਦੇ ਗੇ।
ਉੱਦਾਂ ਉਹ ਦਾਦੀ ਕਰਕੇ ਮੇਰਾ ਜੀਅ ਲੱਗਾ ਰਹਿੰਦਾ, ਨਾਲੇ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ ਜੀ।
ਉਹੋ ਤੇ ਗੱਲ ਵਾ। ਉਹ ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤੇ ਤੈਨੂੰ ਕਹਿੰਦਾ ਵਾਂ ਵੀ ਚਲੋ ਇੱਥੇ ਤੁਹਾਡੇ ਕੋਲ ਬੜਾ ਕੁਛ ਵਾ, ਇਹ ਆ ਵੀ ਤੂੰ ਬਾਅਦ ਚ ਬਾਹਰ ਚੱਲ ਜਾਏਗਾ ਨਾ ਤੇ ਤੇਰੀ ਵੀ ਜ਼ਿੰਦਗੀ ਬਣ ਜੂਗੀ ਪੁੱਤ, ਠੀਕ ਨੀ?
ਹਾਂਜੀ।
ਮਾਂ ਪਿਓ ਨੇ ਤੇ ਕਿੰਨਾ ਕੁ ਚਿਰ ਕਮਾ ਕੇ ਦੇਣਾ ਵਾ, ਹੈਂ?
ਉਹ ਹਾਂਜੀ ਕੋਈ ਨਹੀਂ, ਚੱਲ ਜਾਂਗੇ ਬਾਹਰ ਵੀ, ਕੋਈ ਨਹੀਂ, ਸਾਨੂੰ ਕਿਹੜੀ ਕਾਹਲੀ ਪਈ।
ਆਹੋ, ਤੇ ਆ ਮਾਤਾ ਨੂੰ ਵੀ ਤਾਈ ਨੂੰ ਵੀ ਨਾਲ ਲੈ ਜਾਓ ਮੁੜ ਕੇ, ਹੈਂ?
ਹਾਂਜੀ ਹਾਂਜੀ
ਆਹੋ, ਇੱਥੇ ਕਰਨਾ ਮੁੜ ਕੇ, ਠੀਕ ਨੀ?
ਹਾਂਜੀ ਹਾਂਜੀ। ਤੇ ਮੈਂ ਨਾ ਅੰਕਲ ਜੀ ਮਾੜਾ ਸ਼ਹਿਰ ਜਾਣਾ ਸੀਗਾ, ਤੇ ਤੁਸੀਂ ਆਂਟੀ ਨੂੰ ਦੱਸ ਦਿਓ ਵੀ ਆਹ ਪੈਸੇ ਦੇ ਦਿੱਤੇ ਸੀਗੇ।
ਅੱਛਾ ਕੋਈ ਨੀ ਪੁੱਤ, ਉਹ ਗਏ ਆ ਇੱਥੇ ਬਾਹਰ ਨੂੰ ਤੇ ਮੈਂ ਆਉਂਦੇ ਤੇ ਫਿਰ ਦੱਸ ਦੇਣਾ ਗੱਲ ਸਾਰੀ।
ਹਾਂਜੀ ਠੀਕ ਹੈ, ਤੇ ਮੈਂ ਫਿਰ ਮਾਰੂੰਗਾ ਸ਼ਾਮੀ ਗੇੜਾ।
ਮ- ਮੇਰੀ ਗੱਲ ਸੁਣ ਲਾ, ਮੇਰਾ ਮੈਂ ਚਾਹ ਬਣਾਉਣਾ ਘੁੱਟ, ਹੈਂ?
ਨਹੀਂ ਨਹੀਂ ਅੰਕਲ ਜੀ, ਤੁਹਾਡੇ ਹੱਥ ਸੱਟ ਲੱਗੀ, ਤੁਸੀਂ ਕਿੱਥੋਂ ਚਾਹ ਬਣਾਉਣੀ ਆ?
ਉਹ ਚੱਲ ਕੋਈ ਨੀ, ਉਹ ਮੈਂ ਕਿਹੜੀ ਅੱਗ ਬਾਲਣੀ ਆ, ਉਹ ਗੈਸ ਹੈਗਾ ਮਾੜਾ ਪਤਲਾ ਤੇ ਝੱਟ ਬਣਾ ਲੈਣੀ ਆ, ਹੈਂ?
ਉਹ ਨਹੀਂ ਨਹੀਂ, ਤੁਸੀਂ ਬੈਠੋ ਕਰੋ ਰੈਸਟ, ਤੇ ਮੈਂ ਮਾੜਾ ਕੰਮ ਜਾਣਾ, ਤੇ ਸ਼ਾਮੀ ਮੈਂ ਤੁਹਾਨੂੰ ਮਿਲਦਾ ਅੱਗੇ ਫੇਰ, ਕੋਈ ਗੱਲ ਨਹੀਂ।
ਚੱਲ ਠੀਕ ਆ।
ਹਾਂਜੀ ਠੀਕ ਜੀ।
ਹੇ ਪਰਮਾਤਮਾ, ਇਹੋ ਜਿਹੇ ਬੱਚੇ ਘਰ ਘਰ ਸਾਰਿਆਂ ਨੂੰ ਦੇਵੀਂ, ਕਿੰਨਾ ਚੰਗਾ ਵਾ, ਹੈਂ? ਤੇ ਦੁਨੀਆ ਨਹੀਂ ਤੇ ਪੈਸੇ ਪੈਸੇ ਤੇ ਅੱਜ ਕੱਲ੍ਹ ਬੇਈਮਾਨ ਹੋ ਜਾਂਦੀ ਹੈ। ਪੈਸੇ ਕਢਾ ਕੇ ਵਿਚਾਰਾ ਘਰ ਦੇ ਗਿਆ ਈ ਉਹ। ਇਹ ਆ ਵੀ ਚੱਲ ਥੋੜ੍ਹੇ ਬਹੁਤੇ ਰਹਿਣਗੇ ਤੇ ਬਾਕੀ ਫੇਰ ਦੇ ਜੂਗਾ। ਤੇ ਨਾਲੇ ਇੱਕ ਗੱਲ ਕਹਿ, ਜੀਵਨ ਵੀ ਕਹਿ ਦੇ ਵੀ ਤੁਹਾਡੀ ਮਦਦ ਵੀ ਕਰ ਦਾਂਗੇ ਥੋੜ੍ਹੀ ਬਹੁਤੀ। ਚੱਲ ਜੇ ਰੁਪਈਆ ਪੰਜੀ ਤੀਹ ਹਜ਼ਾਰ ਇਹ ਦੇ ਦੇਣਗੇ ਨਾ, ਇੰਨੇ ਨਾਲ ਸਾਡਾ ਕੰਮ ਇਹ ਆ ਵੀ ਮਕਾਨ ਥੋੜ੍ਹਾ ਜਿਹਾ ਵਧੀਆ ਬਣ ਜੂਗਾ। ਚਲੋ ਮਹਾਰਾਜ ਭਰਾ ਲੰਮੀ ਲੰਮੀ ਉਮਰ ਕਰੇ।
ਉਹ ਯਾਰ ਆ ਤੀਜੇ ਕੁ ਦਿਨ ਨਾ ਪੇਕਿਆਂ ਦਾ ਨਾਂ ਲਿਆ ਕਰ।
ਲੈ ਦੱਸ ਕਿਉਂ, ਕੀ ਗੱਲ, ਮੇਰਾ ਨੀ ਜੀ ਕਰਦਾ ਜਾਣ ਨੂੰ?
ਆਹ ਨਿਆਣੇ ਪੜ੍ਹਨ ਡੇ ਆ, ਆਪਣਾ ਵੇਖੀਦਾ ਹੁੰਦਾ ਵਾ।
ਤੇ ਸ਼ਾਮਾਂ ਨੂੰ ਜਾਣਾ ਤੇ ਸਵੇਰੇ ਆ ਜਾਣਾ ਵਾ।
ਉਹ ਛੁੱਟੀ ਵਾਲੇ ਦਿਨ ਕਿਸੇ ਦਿਨ ਚੱਲ ਜੀ ਚੰਗਾ। ਆਹ
ਚੱਲ ਕੋਈ ਨੀ ਆ।
ਜੇ ਕਿਤੇ ਤੇਰੇ ਪੇਕਿਆਂ ਨੇ ਬੜਾ ਜਾਨ ਤੰਗ ਕੀਤੀ ਹੈ, ਤੀਜੇ ਕੁ ਦਿਨ ਫੋਨ ਕਰ ਦਿੰਦੇ ਆ।
ਲੈ ਦੱਸ, ਉਹ ਤੁਹਾਨੂੰ ਕੀ ਕਹਿਣ ਡੇ ਵਿਚਾਰੇ?
ਮੈਨੂੰ ਤਾਂ ਕੁਛ ਨਹੀਂ ਕਹਿੰਦੇ, ਤੇਰਾ ਸਿਰ ਖਾਂਦੇ ਆ ਨਾ।
ਹੋਰ ਵੀਰ ਹੋਏ ਫਿਰ ਭੈਣ ਕੋ?
ਆਹੋ ਯਾਰ ਗਏ ਸੀ, ਹੋ ਤੇ ਆਏ ਆ।
ਅੱਛਾ, ਕਿੱਦਾਂ ਦਾ ਉਹਨਾਂ ਦਾ ਹਿਸਾਬ ਕਿਤਾਬ ਉੱਥੇ?
ਆਹੇ ਸਨੀ, ਹਿਸਾਬ ਕਿਤਾਬ ਕੀ ਦੱਸੀਏ, ਜਦੋਂ ਦੇ ਹੋ ਕੇ ਆਏ ਆ ਨਾ ਸਾਨੂੰ ਤਾਂ ਰਾਤ ਨੀਂਦ ਹੀ ਨਹੀਂ ਆਉਂਦੀ, ਬਹੁਤੇ ਹੀ ਮਾੜੇ ਹਾਲ ਵਾ।
ਹਾਂਜੀ, ਕਿਉਂ, ਕੀ ਗੱਲ ਹੋ ਗਈ ਆ?
ਮੈਂ ਗੱਲ ਤੈਨੂੰ ਕੀ ਦੱਸਾਂ,
ਹੂੰ।
ਭੈਣ ਜਿਹੜੇ ਘਰ 'ਚ ਰਹਿੰਦੀ ਸੀ ਨਾ, ਉਹਦਾ ਮੁੱਲ ਪਾ ਕੇ ਤੇ ਭਰਾ ਨੇ ਰੱਖ ਲਿਆ ਈ ਉਹ।
ਹਾਂਜੀ। ਅੱਛਾ।
ਹੈਂ, ਇਹ ਚੱਲ ਗਏ ਪਰਲੀ ਹਵੇਲੀ 'ਚ। ਉਹ ਉੱਥੇ ਜਦੋਂ ਗਏ ਮੀਂਹ ਪੈਣ ਡਿਆ ਸੀ ਤੇ ਗੋਡੇ ਗੋਡੇ ਚਿੱਕੜ ਹੋਇਆ ਉੱਥੇ, ਤੇ ਗੱਡੀ ਵੀ ਅਸੀਂ ਦੂਜੇ ਭਰਾ ਦੇ ਘਰ ਲਾ ਕੇ ਚੱਲ ਗਏ।
ਅੱਛਾ। ਹਾਂਜੀ।
ਸਾਨੂੰ ਕੀ ਪਤਾ ਵੀ ਉੱਥੇ ਰਹਿਣ ਡਏ ਆ।
ਹਾਂਜੀ।
ਫਿਰ ਉਹਨਾਂ ਦੱਸਿਆ ਵੀ ਉਹ ਤਾਂ ਉੱਥੇ ਰਹਿੰਦੇ ਆ। ਉੱਥੇ ਗਏ ਤਾਂ ਉਹਨਾਂ ਦੇ ਯਾਰ ਬਹੁਤ ਮਾੜੇ ਹਾਲ ਹੋਏ ਆ।
ਉਹ ਨਹੀਂ ਤੇ ਇਹ ਮਤਲਬ ਕੰਮ ਇੱਥੇ ਤੱਕ ਪਹੁੰਚਿਆ ਕਿੱਦਾਂ ਉਹਨਾਂ ਦਾ?
ਇੰਨਾ ਚਿੱਕੜ।
ਕਰਜ਼ਾ ਲਈ ਗਏ ਕਦੇ ਤੋਂ, ਜਦੋਂ ਗੱਡੀਆਂ ਦਾ ਕੰਮ ਡਾਊਨ ਹੋਇਆ ਤੇ ਬੈਂਕ ਚੋਂ ਫੜ ਫੜ ਲਾਈ ਗਏ, ਉਹ ਕੰਮ ਡਿੱਗੀ ਗਿਆ ਜਾਂ ਤੇ ਬੰਦਾ ਉਦੋਂ ਰੁਕ ਜੇ।
ਅੱਛਾ।
ਨਾ ਆਹ ਨਵਾਂ ਕੰਮ ਹੋਇਆ ਵਾ ਵੀ ਜਿਹੜੇ ਪੈਸੇ ਉਹਨੂੰ ਘੱਲੇ ਸੀਗੇ ਤੇ ਉਹ ਵੀ ਉਹਦੇ ਵਿਚਾਰੇ ਦੇ ਕੱਟ ਲਏ ਆ। ਉਹ ਵੀ ਕਰਜ਼ਾ ਚੁੱਕਿਆ ਸੀਗਾ ਤੇ ਉਹ ਵੀ ਉਹਨਾਂ ਰੱਖ ਲਿਆ, ਪਤਾ ਨਹੀਂ ਵੀਹ ਹਜ਼ਾਰ ਕਿ ਤੀਹ ਹਜ਼ਾਰ ਮਿਲਿਆ ਸਾਰਾ ਇਹਨਾਂ ਨੂੰ।
ਹੂੰ
ਮੰਮੀ ਮੈਨੂੰ ਕਹਿੰਦੀ ਦੋ ਲੱਖ ਰੁਪਇਆ ਪਾਇਆ।
ਹੂੰ
ਉਹ ਮੈਂ ਉਦੋਂ ਬੈਂਕ 'ਚ ਗਿਆ ਤੇ ਚੈੱਕ ਭਰਨ ਗਿਆ, ਪਤਾ ਨਹੀਂ ਮੇਰੇ ਦਿਮਾਗ 'ਚ ਕੀ ਹੋਇਆ ਤੇ ਮੈਂ ਲੱਖ ਰੁਪਇਆ ਭਰ ਲਿਆ।
ਅੱਛਾ। ਅੱਛਾ।
ਉਹ ਫੇਰ ਮੈਂ ਤਾਂ ਸੋਚਿਆ ਵੀ ਜਾ ਕੇ ਨਾ ਕਿਤੇ ਕੈਸ਼ ਦੇਵਾਂਗੇ।
ਹਾਂ ਹਾਂ।
ਉਹ ਤਾਂ ਰੱਬ ਜਿੱਦਾਂ ਕਰਾਉਂਦਾ ਨਾ ਉਦਾਂ ਹੋਇਆ ਕੰਮ।
ਹੂੰ ਅੱਛਾ।
ਉਹ ਬੈਂਕ 'ਚ ਕੱਟ ਲਿਆ ਉਹਨਾਂ ਨੇ। ਆਹੋ, ਦੋ ਲੱਖ ਰੁਪਇਆ ਤੇ ਮੁੜ ਕੇ ਕੈਸ਼ ਦੇ ਕੇ ਆਏ ਆਪਾਂ ਨੂੰ।
ਪਰ ਨਾ ਸਨੀ ਬਹੁਤ ਮਾੜਾ ਹਾਲ ਵਾ।
ਨਹੀਂ ਤੇ ਉਹਨਾਂ ਦੇ ਭਰਾ ਨੇ ਵੀ ਨੀ ਹੱਥ ਨਹੀਂ ਫੜਿਆ।
ਉਹ ਜਦੋਂ ਮਾੜਾ ਸਮਾਂ ਆਉਂਦਾ ਨਾ ਕਿਸੇ ਤੇ, ਫਿਰ ਆਪਣੇ ਸਾਥ ਛੱਡ ਜਾਂਦੇ ਆ। ਭਰਾ ਨੇ ਤੇ ਉਹਨਾਂ ਨੂੰ ਹਵੇਲੀ ਚ ਕੱਢਿਆ।
ਭਰਾ ਦੇ ਭਰਾ ਜਿਹੜਾ ਟਰੱਕਾਂ ਦਾ ਸੀ ਨਾ ਵਿੱਚ ਹਿੱਸਾ, ਉਹ ਕਹਿੰਦਾ ਵੀ ਇਹ ਗੱਡੀ 'ਚ ਮੇਰਾ ਹਿੱਸਾ ਹੈ ਨਹੀਂ, ਉਹ ਸਾਰੇ ਪੈਸੇ ਨੂੰ ਪਾਤੇ ਉਹਨੇ।
ਹੂੰ ਹੂੰ ਅੱਛਾ। ਤੇ ਭਾਈ ਸਾਡਾ ਅੱਗੇ ਭੋਲਾ।
ਆਹੋ, ਇਹੀ ਆ ਨਾ, ਮਾੜੇ ਬੰਦੇ ਦੀ ਕੌਣ ਬਾਂਹ ਫੜਦਾ ਹੀ ਆ।
ਇਹ ਤੇ ਬੜਾ ਮਾੜੀ ਗੱਲ ਵਾ। ਤੇ ਫੇਰ ਹੁਣ ਆਪਾਂ ਕਿੱਦਾਂ ਸਟੈਂਡ ਕਰ ਸਕਦੇ ਉਹਨਾਂ ਨੂੰ?
ਉਹੀ ਮੈਂ ਤੇਰੇ ਨਾਲ ਸਲਾਹ ਕਰਨੀ ਸੀ, ਆਪਾਂ ਦੋਵੇਂ ਭਰਾ ਹੁਣ ਨਾਲ ਰਲ ਕੇ ਤੇ ਆਪਣੀ ਭੈਣ ਨੂੰ ਫਿਰ ਖੜੇ ਕਰੀਏ ਪੈਰਾਂ ਤੇ।
ਖੜੇ ਤੇ ਵੀਰ ਫਿਰ ਇਦਾਂ ਹੀ ਆ ਵੀ ਕੋਈ ਬਿਜ਼ਨਸ ਵਾਸਤੇ ਉਹਨਾਂ ਨੂੰ ਕੋਈ ਚੀਜ਼ ਦਈਏ ਲੈ ਕੇ ਤੇ ਫੇਰ ਹੀ ਆ।
ਆਹੋ, ਰੱਬ ਨੂੰ ਕਹਿੰਦੀ, ਆਹੋ ਰੱਬ ਨੂੰ ਪਤਾ ਕਹਿੰਦੀ ਸੀ ਇਹਨਾਂ ਦਾ ਘਰ ਬਣਾ ਦਈਏ।
ਹਾਂਜੀ।
ਉਹ ਮੈਂ ਸਿੱਧਾ ਘਰ ਤੇ ਫਿਰ ਬਣ ਜਾਊਗਾ, ਹੈਂ ਉਹਨੂੰ ਪੈਸੇ ਦਈਏ।
ਉਹ ਨਹੀਂ, ਹਾਂ, ਕੋਈ ਰੁਜ਼ਗਾਰ ਕਰ ਲੈਣ ਆਪਣਾ।
ਬਸ ਬਸ
ਉਹ ਨਿਆਣੀ ਪੜ੍ਹਨ ਡਈ ਆ, ਉਹੋ ਜਿਹੇ ਘਰ ਚ ਰਹਿਣ ਡਈ ਆ, ਗੋਡੇ ਗੋਡੇ ਉੱਥੇ ਮੱਛਰ ਤੇ ਕਿਤੇ ਸਮਝ ਨਹੀਂ ਆਉਂਦੀ ਵੀ ਕਿੱਦਾਂ ਰਹਿੰਦੀ ਆ।
ਮੇਰੀ ਮੇਰੀ ਗੱਲ ਸੁਣ ਭਾਬੀ, ਨਿਆਣਿਆਂ ਦਾ ਪੜ੍ਹਾਈ ਦਾ ਖਰਚਾ ਆਪਾਂ ਚੁੱਕ ਲੈਂਦੇ ਆ ਤੇ ਕੋਈ ਰੁਜ਼ਗਾਰ ਉਹਨਾਂ ਦਾ ਮਾੜਾ ਜਿਹਾ ਸ਼ੁਰੂ ਕਰ ਦਈਏ, ਆਪੇ ਉਹ ਮਿਹਨਤ ਕਰਨਗੇ ਤੇ ਆਪਣਾ ਵਧਾ ਲੈਣਗੇ, ਤੇ ਜਿੰਨਾ ਚਿਰ ਨਹੀਂ ਗਾ ਉਹਨਾਂ ਦਾ ਵਾਧਾ ਤੇ ਨਿਆਣਿਆਂ ਦਾ ਖਰਚਾ ਆਪਾਂ ਚੁੱਕ ਲੈਂਦੇ ਆ।
ਆਹੋ, ਕਰਨਾ ਚਾਹੀਦਾ ਵਾ। ਆਹ
ਜੇ ਭਾਈਆ ਗੁੱਸਾ ਨਾ ਕਰੇ ਨਾ, ਇੱਕ ਕੰਮ ਕਰੀਏ, ਉਹਨੂੰ ਆ ਜਿਹੜੀ ਨਿੱਕੀ ਗੱਡੀ ਨਾ ਛੋਟਾ ਹਾਥੀ ਜਿਹਾ, ਇਦਾਂ ਦੇ ਵੀ ਚੱਲਦੀ ਫਿਰਦੀ ਲੈ ਦਈਏ। ਤੇ ਕੰਮ 'ਚ ਕਾਹਦੀ ਸ਼ਰਮ ਆ? ਆਹ ਜਿਹੜੇ ਨਿੱਕੇ ਨਿੱਕੇ ਕੰਮ ਨੀ ਆ ਸਬਜ਼ੀ ਵੇਚਣ ਦਾ, ਇਹ 'ਚ ਬੜਾ ਫਾਇਦਾ ਈ।
ਆ ਵੀ ਆਪਣਾ ਸਬ
ਉਹ
ਹਾਏ ਹਾਏ ਦੱਸ ਹੁਣ ਰਹਿ ਖਹਿ ਕੇ ਇਹੋ ਕੰਮ ਕਰਨਾ ਵਾ।
ਉਹ ਮੇਰੀ ਗੱਲ ਸੁਣੇ, ਮੋਟਾ ਮੋਟਾ ਕੰਮ ਆ, ਕਿਤੇ ਗੰਢੇ ਲਿਆਂਦੇ, ਕਿਤੇ ਤੋੜੇ ਵੱਡੇ ਵੱਡੇ ਲਿਆ ਕੇ ਤੇ ਦੁਕਾਨਾਂ ਦੇ ਗਿਆ, ਸਪਲਾਈ ਕਰੀ ਗਿਆ। ਮਾੜਾ ਕੰਮ
ਆਹੋ ਚੱਲ।
ਜੇ ਭਾਬੀ ਤੇਰੇ ਮਨ 'ਚ ਕੁਝ ਹੋਰ ਆ ਤੇ ਤੂੰ ਦੱਸ ਦੇ।
ਨੀ ਗਾ ਕੋਈ।
ਉਹ ਨਹੀਂ, ਮੇਰੇ ਮਨ ਚ ਕੀ ਹੋਣਾ ਵਾ, ਪਰ ਮੈਨੂੰ ਹਾਂ ਕੰਮ ਚੰਗਾ ਜਿਹਾ ਨੀ ਲੱਗਦਾ ਤੇ ਨਾ ਹੀ ਉਹਨੇ ਆਹ ਕੰਮ ਨੂੰ ਮੰਨਣਾ ਵਾ। ਆਹ ਕੋਈ ਸਬਜ਼ੀ ਵੇਚਣ ਵਾਲਾ ਨੇ ਕੰਮ ਕਰਨਾ ਵਾ? ਕਦੀ ਵੀ ਨਹੀਂ ਕਰਨਾ।
ਚੱਲ ਫਿਰ ਪੈਸੇ ਵੱਧ ਖਰਚ ਦਾਂਗੇ, ਉਹ ਕੀ ਕਰਨਾ ਚਾਹੁੰਦਾ ਉਹ ਕਰ ਦਾਂਗੇ।
ਨਾਲੇ ਮੇਰੀ ਗੱਲ ਸੁਣੋ।
ਮੈਂ ਵੀਰ ਗੱਲ ਸੁਣ, ਮੇਰਾ ਇਰਾਦਾ ਉਹਨੂੰ ਇੱਕ ਗੱਡੀ ਲਿਆ ਦਈਏ,
ਆਹੋ,
ਨਹੀਂ ਯਾਰ,
ਕੋਈ ਦਸ ਚੱਕੀ ਗੱਡੀ ਪਾ ਦਈਏ, ਕੋਈ ਲੋਨ ਤੇ ਕਰ ਲਈਏ।
ਉਹ ਗੱਡੀਆਂ ਦੇ ਅੱਗੇ ਡੋਬਿਆ ਯਾਰ ਨੂੰ।
ਉਹ ਮੇਰੀ ਗੱਲ ਤੇ ਸੁਣੋ, ਜਿਹੜੀ ਚੀਜ਼ ਡੋਬਦੀ ਉਤਾਰਦੀ ਵੀ ਹੁੰਦੀ ਆ। ਉਹ ਆਪਣਾ ਗੱਡੀ ਲਿਆ ਦਈਏ, ਕਿਸ਼ਤਾਂ ਕਰ ਲੈਨੇ ਆ, ਜਿਹੜੀ ਕਿਸ਼ਤ ਉਹਨਾਂ ਕੋਲ ਅੜ ਜਾਇਆ ਕਰੂਗੀ ਉਹ ਆਪਾਂ ਤਾਰ ਦਿਆ ਕਰਾਂਗੇ।
ਜ਼ਰੂਰੀ ਤੇ ਵੀ ਸਮਾਂ ਇੱਕ ਸਾਰ ਨਹੀਂ ਚੱਲਦਾ। ਆਹੋ,
ਮੈਨੂੰ ਯਾਰ ਆ ਡਰ ਲੱਗਣ ਡਿਆ ਈ। ਉਹ ਗੱਡੀਆਂ ਦਾ ਚੰਗਾ ਪਤਾ ਕੀ ਉਹ ਵੱਡੀ ਗੱਡੀ ਤੋਂ ਆ ਕਦੇ ਆੜੀ ਹੁੰਦੀਆਂ ਵਿਆਹ ਉਹ ਲੋਕ ਨਹੀਂ ਖੜਦੇ, ਇਹ ਲੈ ਦਈਏ।
ਵੀਰ ਵੇਖ ਹੁਣ ਇਹ ਕਿੰਨੇ ਕੁ ਚੱਲਦੀਆਂ ਵਾ, ਉਹ ਸੀਜ਼ਨ ਸਿਆਲ ਦਾ ਵਾ, ਤਿੰਨ ਮਹੀਨੇ ਲਾ ਲੂਗਾ ਤੇ ਸਾਰਾ ਸਿਆਲ ਨੇ ਫੇਰ ਵਿਹਲਾ ਰਹਿਣਾ।
ਉਹ ਤਾਂ ਸੀਜ਼ਨ ਤੇ ਹੀ ਆ। ਆਹ ਤੇ ਮੁੜ ਕੇ
ਤੁਸੀਂ ਗੱਲ ਛੱਡੋ ਯਾਰ, ਇਹ ਗੱਲ ਅਸੀਂ ਭਾਈ ਨਾਲ ਸਲਾਹ ਕਰ ਦਾਂਗੇ।
ਹੈਂ, ਤੂੰ ਤੂੰ ਕਿਹੜਾ ਕੰਮ ਕਰ ਸਕਦਾ ਵਾ?
ਚਲੋ ਇੱਕ ਗੱਲ ਮੇਰੀ ਹੋਰ ਸੁਣੋ, ਯਾ ਮੰਮੀ ਨੂੰ ਕੋਈ ਗੱਲ ਦਾ ਨਹੀਂ ਪਤਾ, ਨਾ ਮੈਂ ਕੁਛ ਦੱਸਿਆ ਵਾ।
ਚਲੋ।
ਉਹ ਮੈਨੂੰ ਪੁੱਛਦੀ ਸੀਗੀ ਤੇ ਮੈਂ ਚੰਗਾ ਹੀ ਦੱਸਿਆ ਸਭ ਕੁਛ ਵੀ ਠੀਕ ਠਾਕ ਹੀ ਆ, ਬੜਾ ਵਧੀਆ ਵਾ। ਉਹ ਤੋਂ ਲੁਕਾ ਕੇ ਓਹਲੇ ਨਾਲ ਗੱਲ ਕਰਿਓ।
ਨਾ ਨਾ, ਮੰਮੀ ਨੂੰ ਕੁਛ ਨਹੀਂ ਦੱਸਣਾ।
ਆ
ਇੱਕ ਗੱਲ ਹੋਰ ਜੇ, ਮੰਮੀ ਨੂੰ ਪਤਾ ਕਿਆ ਕਰੋ, ਮੰਮੀ ਜਾਣ ਨੂੰ ਹੋਣੀ ਕਾਲੀ ਕਿ ਤੈਨੂੰ ਡਾਕਟਰ ਨੇ ਮਨਾ ਕੀਤਾ, ਤੂੰ ਘਰੋਂ ਨਹੀਂ ਜਾਣਾ।
ਹੂੰ ਹੂੰ ਅੱਛਾ।
ਹਾਂ ਆਹੋ, ਨਹੀਂ ਤਾਂ ਉਹਦਾ ਹੁਣ ਧਿਆਨ ਹੋ ਗਿਆ ਵੀ ਇਹ ਹੋਏ ਹੁਣ ਮੈਂ ਉੱਥੇ ਰਹਿ ਕੇ ਆਵਾਂ ਦੋ ਦਿਨ, ਤੇ ਹੁਣ ਚਲੋ ਰੋਕੋ ਜਿੰਨ ਚਿਰ ਨਹੀਂ ਉਹਦਾ ਕੋਈ ਮੂੰਹ ਮੱਥਾ ਬਣਦਾ ਘਰ ਦਾ।
ਇਸ ਤਰੀਕੇ ਨਾਲ ਘਰ ਰੱਖਣਾ ਆਪਾਂ, ਠੀਕ ਆ। ਉਹਦਾ ਮੈਂ ਨਾ ਭੈਣ ਨੂੰ ਕਿਹਾ ਸੀ ਕਿ ਕਿਸੇ ਦਿਨ ਪਿੰਡ ਆਈ, ਉਹਨਾਂ ਕਿਸੇ ਦਿਨ ਆਉਣਾ ਵਾ, ਇੱਥੇ ਸਲਾਹ ਕਰਾਂਗੇ, ਭਾਈ ਨੂੰ ਪੁੱਛ ਲਾਂਗੇ, ਤੂੰ ਦੱਸ ਤੂੰ ਕਿਹੜਾ ਕੰਮ ਕਰਨਾ ਵਾ, ਹੈਂ।
ਹੂੰ ਹੂੰ
ਉਹ ਫਿਰ ਆਪਾਂ ਯੋਗਦਾਨ ਪਾ ਦਾਂਗੇ ਜੋ ਸਾਡੇ ਕੋਲ ਸਰਿਆ ਬਣਿਆ।
ਚੱਲ ਤੁਸੀਂ ਕਰੋ ਦੋਵੇਂ ਭਰਾ ਗੱਲਾਂ, ਮੈਂ ਜਾ ਕੇ ਵੇਖਾਂ ਦਲਜੀਤ ਕੀ ਕਰਨ ਡਈ ਅੰਦਰ।
ਨਹੀਂ ਫਿਰ ਠੀਕ ਆ ਨਾ ਸਾਡਾ ਫੈਸਲਾ, ਹੈਂ?
ਵੀਰ ਠੀਕ ਆ, ਬਾਕੀ ਇਹ ਕਿ ਜੇ ਭਾਈ ਨੂੰ ਵਿੱਚ ਰੱਖ ਕੇ ਸਲਾਹ ਕਰ ਲਈਏ ਤਾਂ ਜ਼ਿਆਦਾ ਵਧੀਆ ਹੋ ਜੂਗੀ।
ਬਾਕੀ ਸਾਡੇ ਦੋਵਾਂ ਭਰਾਵਾਂ ਦੀ ਸਲਾਹ ਵਾ, ਠੀਕ ਨੀ?
ਹਾਂਜੀ।
ਕੱਲ੍ਹ ਨੂੰ ਸੌ ਗੱਲਬਾਤ ਹੁੰਦੀ ਹੈ, ਯਾਰ ਮੈਨੂੰ ਨੀ ਪੁੱਛਿਆ, ਮੇਰੀ ਸਲਾਹ ਨਹੀਂ ਲਈ, ਹੈਂ। ਆਪਾਂ ਦੋਵਾਂ ਦੀ ਸਲਾਹ ਹੋਣਾ ਵਾ, ਕਿਉਂਕਿ ਸਾਡੀ ਭੈਣ ਵਾ, ਹੈਨਾ।
ਬਿਲਕੁਲ ਬਿਲਕੁਲ ਬਿਲਕੁਲ, ਨਾਲੇ ਮੇਨ ਗੱਲ ਵਾ ਕਿ ਸਾਡੀ ਭਾਬੀ ਸਾਡਾ ਸਾਥ ਦੇਣ ਦੀ ਹਨਾ।
ਆਹੋ ਚਲੋ ਠੀਕ ਆ, ਹੈਂ।
ਤੇ ਤੁਸੀਂ ਇਦਾਂ ਕਰੋ, ਤੁਸੀਂ ਸੱਦ ਲਓ ਕਿਸੇ ਦਿਨ ਫਿਰ ਭਾਈ ਨੂੰ।
ਤੇ ਬਾਕੀ ਦਲਜੀਤ ਨਾਲ ਗੱਲ ਕਰਨੀ ਚੰਗਾ।
ਉਹ ਕੋਈ ਗੱਲ ਨਹੀਂ ਆ, ਉਹ ਮੈਂ ਕਰ ਲੂੰਗਾ।
ਆਹੋ, ਉਹ ਨਾ ਕਹੇ ਮੈਨੂੰ ਮੈਨੂੰ ਪੁੱਛਿਆ ਨੀ ਕਿਸੇ ਨੇ।
ਤੁਸੀਂ ਸੱਦ ਲਓ ਉਹਨਾਂ ਨੂੰ ਦਿਹਾੜੀ ਡੰਗ 'ਚ ਤੇ ਫਿਰ ਕਰ ਲਈਏ ਇਹਨਾਂ ਨਾਲ ਗੱਲ।
ਆਹੋ, ਨਹੀਂ ਮੈਂ ਕਿਹਾ ਸੀ, ਚੱਲ ਕਰ ਲਾਂਗੇ ਫੋਨ ਫਿਰ, ਹੈਂ।
ਹਾਂਜੀ, ਆ ਕਰ ਛੜਿਓ।
ਆਹੋ ਚੱਲ ਫਿਰ ਕਰ ਲੈ ਕੰਮ ਤੂੰ, ਤੇ ਮੈਂ ਪੱਟੀ ਕਰਾਵਾਂ ਯਾਰ।
ਚਲੋ ਕਰਾਓ ਕਰਾਓ।
ਚੰਗਾ।
ਇੱਕ ਤਾਂ ਦਿਨ ਬਦਲਦੇ ਵੀ ਨਾ ਪਤਾ ਨਹੀਂ ਲੱਗਦਾ ਬੰਦੇ ਦਾ, ਕਿੰਨਾ ਸੋਹਣਾ ਕੰਮ ਸੀ ਭੈਣ ਦਾ। ਚਲੋ ਜੋ ਮਾਲਕ ਨੂੰ ਮਨਜ਼ੂਰ ਆ।
ਬੈਠੇ ਜੇ?
ਓਏ ਆਹੋ ਬੈਠੇ ਸੀ।
ਚੱਲ ਉਹਨਾਂ ਦਾ ਕੰਮ ਵੀ ਕਰ ਆਈ ਆ ਦੂਜਿਆਂ ਦਾ ਵੀ।
ਚੱਲ ਚੰਗਾ ਕੀਤਾ।
ਆਹੋ।
ਉਹਨੂੰ ਨਾ ਕਿੰਨੇ ਦਿਨ ਹੋ ਗਏ ਫੇਰੇ ਮਾਰਦੇ ਨੂੰ।
ਅੱਛਾ ਅੱਛਾ।
ਆਹੋ ਤਾਂ ਹੀ ਤੈਨੂੰ
ਤੇ ਅਜੇ ਸਗੋਂ ਮੈਂ ਤਾਈ ਸ਼ਨੀ ਵੱਲ ਜਾਣਾ ਵਾ।
ਉਹ ਮੈਂ ਨਾ ਇੱਥੇ ਮੁੰਡਾ ਆਇਆ ਸੀ ਉਹਨਾਂ ਦਾ, ਮੈਂ ਉਹਨੂੰ ਦੱਸਿਆ ਵੀ ਕਿੱਥੇ ਕੰਮ ਤੇ ਗਈ ਹੈ ਕਿ ਜਾਂ ਕਿਸੇ ਦੇ ਘਰ ਗਈ।
ਅੱਛਾ। ਸੈਰਸ ਆਇਆ ਸੀ?
ਆਹੋ ਤੇ ਮੈਂ ਇੱਥੇ ਗਏ ਬਾਹਰ ਅੰਦਰ ਗਏ ਲੱਗ ਛੱਗ ਕਿਤੇ ਗਏ ਹੈ।
ਅੱਛਾ ਅੱਛਾ। ਕੀ ਆਂਦਾ ਸੀਗਾ? ਕੀ ਆਂਦਾ ਸੀ?
ਉਹ ਪੈਸੇ ਦੇ ਗਿਆ ਵਾ ਪੰਜਾਹ ਹਜ਼ਾਰ ਰੁਪਈਆ, ਉਹ ਕਹਿੰਦਾ ਗਿਣ ਲਓ।
ਅੱਛਾ
ਮੈਂ ਕਿਹਾ ਭਰਾਵਾ ਮੈਂ ਕੱਲ ਹੀ ਗਿਣਨਾ ਵਾ।
ਅੱਛਾ।
ਮੈਂ ਹੈਂ ਮਿਸਤਰੀ ਆ ਜਾਊਗਾ ਫੜ।
ਤੇ ਮਿਸਤਰੀ ਨਹੀਂ ਆਇਆ? ਮਿਸਤਰੀ ਨਹੀਂ ਆਇਆ? ਮੇਰੀ ਗੱਲ ਸੁਣੋ, ਪੈਸੇ ਪੈਸੇ ਘਰ ਰੱਖਣ ਦਾ ਕੋਈ ਫਾਇਦਾ ਨਹੀਂਗਾ।
ਮਿਸਤਰੀ ਨੇ ਪਰਸੋਂ ਪਰਸੋਂ ਦਿੱਤਾ ਟਾਈਮ ਉਹਨੇ। ਹੈਂ
ਇਹ ਰੇਤ ਵਾਲੇ ਨੂੰ, ਬਜਰੀ ਵਾਲੇ ਨੂੰ ਤੇ ਇੱਟ ਵਾਲੇ ਨੂੰ ਥੋੜੇ ਥੋੜੇ ਦੇ ਦਿਓ, ਤੇ ਮਿਸਤਰੀ ਨੇ ਸਾਰਾ ਕੰਮ ਕਰਨਾ ਵਾ, ਫਿਰ ਵੀ ਔਖਾ ਹੁੰਦਾ ਵਾ।
ਮੈਂ ਕਿਹਾ ਵੀ ਮੁੰਡਾ ਕਿੱਡਾ ਚੰਗਾ ਹੀ ਹੈ।
ਹੂੰ।
ਇਹ ਤੇ ਜਾਂ ਵਾਹ ਪਈ ਜਾਣੇ ਜਾਂ ਰਾਹ ਪਈ ਜਾਣੇ, ਗੱਲ ਤੇ ਉਹੀ ਤੇ ਨਾ ਹੈਂ। ਉਸ ਤਰ੍ਹਾਂ ਲੱਗਦਾ ਵਾ ਵੀ ਤਾਂ ਫਿਰਨ ਤੁਰਨ ਵਾਲਾ ਵਾ, ਪਰ ਹੈ ਬਹੁਤ ਚੰਗਾ ਹੀ ਉਹ।
ਨਹੀਂ ਨਹੀਂ, ਜਿੰਨਾ ਚਿਰ ਬੰਦਾ ਬੰਦੇ ਨੂੰ ਮਿਲੇ ਨਾ, ਉਹਨਾਂ ਚਿਰ ਪਤਾ ਨੀ ਗਾ ਲੱਗਦਾ।
ਆਹੋ।
ਪਰ ਇਹ ਆ ਵੀ ਬਹੁਤ ਚੰਗਾ ਤੇ ਬੜਾ ਨੇਕ ਬੱਚਾ ਵਾ।
ਹੂੰ ਹੂੰ ਜੀਵਨ ਹੈ ਜਿਸ ਤਰ੍ਹਾਂ ਮਰਜ਼ੀ ਹੈ ਨਾ, ਇਹਦਾ ਪਿਓ ਵੀ ਬੜਾ ਚੰਗਾ ਹੈ, ਬੜੀ ਲੋਕਾਂ ਦੀ ਮਦਦ ਕਰਦਾ ਰਿਹਾ ਵਾ ਤੇ ਮਹਾਰਾਜ ਨੇ ਵੇਲਾ ਕਿੱਥੇ ਪਹੁੰਚਾਇਆ ਉਹਨੂੰ ਹੁਣ।
ਹੈਂ। ਤੇ ਮਾਂ ਪਿਓ ਤੇ ਧੀਆਂ ਪੁੱਤ ਜਾਂਦੇ ਹੁੰਦੇ ਆ।
ਆਹੋ
ਆਹੋ, ਜੇ ਮਾਂ ਪਿਓ ਚੰਗਾ ਚੰਗੀ ਸਿੱਖਿਆ ਦਿੰਦਾ ਵਾ ਤੇ ਤਾਂ ਹੀ ਤੇ ਮੁੰਡਾ ਵੀ ਚੰਗਾ ਵਾ।
ਕਿਉਂਕਿ ਸਾਡੇ ਨਾਲ ਹੀ ਫਿਰਦਾ ਤੁਰਦਾ ਹੁੰਦਾ ਸੀ ਨਾ, ਤੇ ਇਹ ਗੱਲ ਵੀ ਸੁਭਾਅ ਬੜਾ ਚੰਗਾ ਸੀ ਉਹਦਾ।
ਹੂੰ ਹੂੰ ਹੂੰ।
ਆਹੋ।
ਚੱਲ ਵਧੀਆ ਫਿਰ ਤੇ ਹੁਣ ਏਦਾਂ ਕਰੋ, ਹੁਣ ਲੇਟ ਨਾ ਹੋਵੋ ਤੇ ਆਪਣਾ ਕੰਮ ਸ਼ੁਰੂ ਕਰੀਏ।
ਹੂੰ।
ਤੇ ਮੀਂਹ ਦਾ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਫੇਰ ਆ ਜਾਣਾ ਵਾ, ਤੇ ਹੁਣ ਤਾਂ ਦਿਨ ਲੱਗਣ ਡਏ ਆ।
ਮੈਂ ਤੇ ਪ੍ਰਮਾਤਮਾ ਗਾੜੀ ਦੋਵੇਂ ਹੱਥ ਅਰਦਾਸ ਕਰਨ ਸੱਚਾ ਪਾਤਸ਼ਾਹ ਹੁਣ ਨਾ ਮੀਂਹ ਆਵੇ, ਨਾਲੇ ਆੜੀ ਲੋਕ ਫਸਲ ਵਾ ਮਾੜੀ ਮੋਟੀ ਲੋਕਾਂ ਦੀ ਇਹ ਵੀ ਬਚ ਜੂਗੀ, ਨਾਲੇ ਮੰਡੀ ਚੱਲ ਜੂਗੀ, ਰੁਪਈਏ ਚਾਰ ਲੋਕੀ ਵੱਟਣਗੇ, ਠੀਕ ਨੀ? ਮੀਂਹ ਨਹੀਂ ਪੈਣਾ ਚਾਹੀਦਾ ਹੁਣ, ਅੱਗੇ ਥੋੜੀ ਗਦਰ ਛਪਾਈ ਹੈ ਮੀਂਹ ਨੇ, ਵੇਖ ਕੀ ਬਣਾਇਆ ਵਾ।
ਤੇ ਬੜਾ ਕੁਛ ਕੀਤਾ ਵਾ।
ਹੈਂ ਹੱਥ ਠੀਕ ਆ, ਕੋਈ ਗੱਲ ਨੀ।
ਹੱਥ ਦਾ ਕਿੱਦਾਂ, ਹੱਥ ਠੀਕ ਵਾ ਹੁਣ? ਹਾਂ, ਫਰਕ ਵਾ ਅੱਗੇ ਨਾਲੋਂ?
ਹਾਂ ਫਰਕ ਆ ਹੁਣ ਇਹ ਆ ਵੀ ਦਿਨ ਦੋ ਚਾਰ ਤੇ ਲੱਗ ਹੀ ਜਾਣੇ ਆ ਨਾ।
ਤੇ ਕਹਿੰਦਾ ਸੀ ਕੰਮ ਵੱਲੋਂ ਸੈਰਸ?
ਕੰਮ ਨੂੰ ਕਹਿੰਦਾ ਹੈਗਾ ਕਿ ਇੱਦਾਂ ਸੁਨਿਆਰਾ ਮੁੰਡਾ ਵਾ ਮੇਰਾ ਯਾਰ ਵਾ ਇੱਕ, ਤੇ ਉਹਨਾਂ ਮੈਂ ਕੀਤੀ ਆ ਗੱਲ, ਤੇ ਉੱਥੇ ਬੂਹੇ ਬਾਬੇ ਜੀ ਖਲੋਣਾ ਉਹਨਾਂ ਦਾ ਜਿਹੜੀ ਦੁਕਾਨ ਜੀ ਹੁੰਦੀ ਆ।
ਅੱਛਾ। ਅੱਛਾ ਅੱਛਾ, ਠੀਕ ਵਾ।
ਆਹੋ ਤੇ ਮੈਂ ਚੱਲ ਦਸ ਮਿੰਟ ਖਲੋ ਜਾ ਕਰਾਂਗੇ ਉੱਥੇ।
ਚੱਲ ਤਾਂ ਕੀ ਆ, ਕੰਮ ਬਣ ਜੂਗਾ ਨਾ।
ਉਹ ਚੱਲ ਇੱਕ ਗੱਲ ਹੋ ਰਹੀ ਓ, ਦਸ ਕੁ ਵਜੇ ਨਾਲ ਸੁਨਿਆਰੇ ਦੁਕਾਨਾਂ ਖੋਲ੍ਹਦੇ ਆ, ਦਸ ਤੋਂ ਵੱਧ ਤੋਂ ਵੱਧ ਰਾਤ ਨੂੰ ਸੱਤ ਅੱਠ ਵਜੇ ਕਰਨਗੇ, ਹੋਰ ਕੀ ਆ, ਮੁੜ ਕੇ ਆਪਣੇ ਘਰ ਆ ਜਾਇਆ ਕਰੂੰਗਾ।
ਹੂੰ। ਆਹੋ ਤੇ ਚੱਲ ਫਿਰ ਕੀ ਆ, ਮੁੜ ਕੇ ਘਰ ਆ ਜਾ ਕਰਿਓ, ਕੋਈ ਮਾੜਾ ਚੰਗਾ ਮੋਟਰਸਾਈਕਲ ਵੇਖ ਲਓ।
ਹੈਂ ਆ ਨਹੀਂ ਉਹ ਕਰਨੇ ਆ ਕਰਨੇ ਸਾਰਾ ਕੰਮ।
ਆਹੋ ਚੱਲ ਕੋਈ ਨੀ, ਆਪੇ ਰੱਬ ਨੇ ਸਾਰੇ ਕੰਮ ਸਿੱਧੇ ਕਰ ਦੇਣੇ ਸਾਡੇ।
ਮੈਨੂੰ ਤੇ ਇਹ ਨਹੀਂ ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਪਰਮਾਤਮਾ ਨੇ ਪਹਿਲੋਂ ਇੰਨਾ ਦੇ ਕੇ ਤੇ ਮੁੜ ਕੇ ਖੋਹ ਗੱਲ ਹੀ ਲਿਆ ਸਾਡੇ ਕੋਲ।
ਹਾਂ ਚੱਲ ਕੋਈ ਗੱਲ ਨੀ, ਵਾਧੇ ਘਾਟੇ ਹੁੰਦੇ ਰਹਿੰਦੇ ਆ, ਐਵੇਂ ਸੋਚੀਦਾ ਨੀ ਹੁੰਦਾ ਬਹੁਤਾ।
ਹੈਂ
ਉੱਠੋ ਤਾਂ ਹੁਣ ਸੋਚਾਂ 'ਚ ਨਾ ਪੈ ਜਿਓ, ਤੇ ਆਹ ਲਓ ਫੜੋ ਪੈਸੇ, ਆਪਣੇ ਕੋਲ ਹੀ ਰੱਖੋ ਤੇ ਜਿਹਦੇ ਜਿਹਦੇ ਦੇਣੇ ਦੇ ਕੇ ਤੇ ਆਪਣਾ ਕੰਮ ਸ਼ੁਰੂ ਕਰੀਏ।
ਚੱਲ ਠੀਕ ਆ ਫਿਰ, ਤੇ ਦੇ ਹੀ ਉਹਨਾਂ ਰੇ ਰੂਤ ਵਾਲਿਆਂ ਨੂੰ ਹਨਾ, ਥੋੜੇ ਬਹੁਤੇ ਦਿੱਤੇ ਹੋਣਗੇ ਤੇ ਚੱਲ ਇਹ ਆ ਵੀ ਘਲਿਆਰ ਹੋ ਜੂਗੀ।
ਜਾਓ ਦੇ ਆਓ। ਆਹੋ ਦੇ ਆਓ, ਦੇ ਆਓ ਜਾ ਕੇ, ਘਰ ਰੱਖਣ ਦਾ ਕਿਹੜਾ ਸਮਾਂ ਪੈਸੇ ਅੱਜ ਕੱਲ੍ਹ। ਚੱਲ ਸ਼ੁਕਰ ਵਾ ਕਿਤੇ ਸਾਡਾ ਵੀ ਕੰਮ ਸਟਾਰਟ ਹੋਊਗਾ, ਕਿਤੇ ਆਪਾਂ ਵੀ ਚੰਗੇ ਥਾਂ ਤੇ ਬਹਿਣ ਵਾਲੇ ਬਣਾਂਗੇ।
ਦਲਜੀਤ, ਰੋਟੀਆਂ ਪਕਾਉਣ ਡਈ ਆ?
ਹਾਂਜੀ ਹਾਂਜੀ ਦੀਦੀ।
ਸਬਜ਼ੀ ਬਣ ਗਈ ਆ?
ਹਾਂਜੀ, ਸਬਜ਼ੀ ਬਣ ਗਈ ਦੀਦੀ।
ਠੀਕ ਵਾ। ਤੇ ਮੈਂ ਨਾ ਤੇਰੇ ਨਾਲ ਗੱਲ ਕਰਨ ਆਈ ਸੀਗੀ।
ਕੀ ਹੋ ਗਿਆ?
ਮੈਂ ਕਿਹਾ ਤੈਨੂੰ ਪਤਾ ਤਾਂ ਹੈਗਾ ਹੀ ਆ, ਅਸੀਂ ਭੈਣ ਜੀ ਕੋ ਗਏ ਸੀਗੇ ਤੇ ਦੱਸੀ ਸਾਰੀ ਗੱਲ ਵੀ ਕੀ ਹਾਲਾਤ ਉਹਦੇ ਘਰ ਦੇ, ਤੇ ਬੜਾ ਦੁੱਖ ਜਿਹਾ ਹੁੰਦਾ ਵਾ ਮੈਨੂੰ ਤੇ ਨਾ ਉਦੋਂ ਦੀ ਨੀਂਦ ਨਹੀਂ ਆਉਂਦੀ ਵੇਖ ਕੇ ਵੀ ਜੇ ਕਿਸੇ ਨੂੰ ਪਤਾ ਲੱਗਾ ਤੇ ਕੋਈ ਕੀ ਕਹੂਗਾ ਵੀ ਇਹ ਚੰਗੇ ਭਲੇ ਆ ਤੇ ਕੁੜੀ ਨਾ ਕਿੱਥੇ ਵਿਆਹੀ ਆ।
ਹਾਂਜੀ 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 ਹਾਂਜੀ।
ਕਿਸੇ ਨੂੰ ਕੀ ਪਤਾ ਵਾ ਕਿ ਪਹਿਲਾਂ ਉਹ ਕਿੱਦਾਂ ਦੇ ਤੇ ਹੁਣ ਇਦਾਂ ਦੇ ਹੋ ਗਏ ਆ।
ਹਾਂ ਨਹੀਂ, ਇਹ ਤੇ ਹੈਗਾ ਦੀਦੀ।
ਮੈਂ ਤੇ ਆਨੀ ਆ ਕਿ ਰਲ ਮਿਲ ਕੇ ਨਾ ਉਹਦਾ ਕੰਮ ਚੁੱਕੀਏ ਆਪਾਂ।
ਚਲੋ ਏਦਾਂ ਕਰ ਲੈਂਦੇ।
ਅੱਗੇ ਬਾਹਰ ਸਨੀ ਤੇ ਗੁਰਜਿੰਦਰ ਡੇ ਸਲਾਵਾਂ ਕਰਨ ਵੀ ਕੋਈ ਕੰਮ ਖੋਲ ਕੇ ਦੇਈਏ ਉਹਨਾਂ ਨੂੰ।
ਠੀਕ। ਹਾਂਜੀ ਹਾਂਜੀ।
ਹੈਂ ਤੇ ਦੂਜੀ ਗੱਲ ਆਪਾਂ ਆਪਾਂ ਹੁਣ ਹੋ ਕੇ ਆਏ ਉੱਥੋਂ।
ਹਾਂਜੀ।
ਹੈਂ ਹੁਣ ਨਾ ਆਪਾਂ ਜਾਂਦੇ ਆਉਂਦੇ ਰਿਹਾ ਕਰੀਏ।
ਨਹੀਂ, ਜਾਇਆ ਕਰਾਂਗੇ।
ਆ ਹੁਣ ਤੁਸੀਂ ਕਿਸੇ ਦਿਨ ਚੱਲ ਜਿਓ, ਚੱਕਰ ਮਾਰ ਆਇਓ।
ਚਲੋ ਠੀਕ, ਏਦਾਂ ਕਰ ਲਾਂਗੇ ਦੀਦੀ।
ਆ ਆ ਨਿੱਕੀਆਂ ਮੋਟੀਆਂ ਚੀਜ਼ਾਂ ਲੈ ਜਾਇਓ ਚੰਗਾ। ਆ ਲੀੜਾ ਕੱਪੜਾ ਤੇ ਦੇ ਆਏ ਆ, ਤਾੜੇ ਰਸੋਈ ਰਸਾਈ ਦੇ ਹੁੰਦੀਆਂ ਥੋੜੇ ਬਹੁਤੀਆਂ ਜਾਂ ਨਿਆਣਿਆਂ ਵਾਸਤੇ ਹਨਾ।
ਠੀਕ ਆ ਠੀਕ। ਹਾਂਜੀ। ਹਾਂਜੀ।
ਕੁੜੀ ਪੜਨੇ ਪਾਈ ਆ। ਮੈਨੂੰ ਤੇ ਨਾ ਉਹ ਕੁੜੀ ਵੱਲ ਵੇਖ ਕੇ ਬੜਾ ਹੀ ਹੋਰ ਤਰ੍ਹਾਂ ਹੁੰਦਾ ਵਿਚਾਰੀ ਵੱਲ, ਨਿੱਕੀ ਜੀ ਹੈਗੀ ਆ।
ਦੀਦੀ ਇੱਥੇ ਵੀ ਨਹੀਂ ਨਾ ਆਉਣ ਦਿੰਦੇ ਵੀ ਆਪਾਂ ਤੇ ਕਹਿੰਦੇ ਲੈ ਆਈਏ।
ਉਹ ਕਿੱਦਾਂ ਛੱਡ ਕੇ ਆਵੇ ਫਿਰ, ਉਹਦਾ ਘਰ ਵਾਲਾ ਨਹੀਂ ਆਉਂਦਾ, ਨਾਲੇ ਘਰ ਛੱਡੇ ਜਾਂਦੇ ਆ। ਵਿਚਾਰੀ ਹਵੇਲੀ 'ਚ ਰਹਿਣ ਡਈ ਆ, ਮੰਦੇ ਹੀ ਹਾਲ ਵਾ।
ਕੁੜੀ ਨੂੰ ਲੈ ਆਈਏ, ਨਹੀਂ ਤੇ ਇੱਥੇ ਦੀਦੀ ਪੜ੍ਹਾ ਲੈਂਦੇ ਆਪਾਂ ਆਪੇ।
ਜੇ ਕੁੜੀ ਲੈ ਆਈਏ ਇੱਥੇ ਆਪਾਂ ਤੇ ਫਿਰ ਉਹਦਾ ਦਿਲ ਕਿੱਦਾਂ ਲੱਗਣਾ ਵਾ? ਉਹ ਨਿਆਣੇ ਨਾਲ ਆਰੇ ਲੱਗੇ ਰਹਿੰਦੇ ਆ।
ਹਾਂ।
ਇੰਨਾ ਵਾ ਕਿ ਖਰਚਾ ਪੱਠਾ ਚੁੱਕ ਲੈਂਦੇ ਉਹਦਾ। ਉਹਨੂੰ ਤੇ ਕਿਹਾ ਸੀਗਾ, ਪਤਾ ਨਹੀਂ ਆਪਣਾ ਕਿੱਦਾਂ ਤੋਰਨ ਡਈ ਆ ਘਰ ਦਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿਸਮਤ ਇੰਨੀ ਮਾੜੀ ਵਿਚਾਰੀ ਦੀ ਕਿਉਂ ਹੋ ਗਈ ਆ। ਚੱਲ ਕੋਈ ਨਹੀਂ ਆ, ਜੇ ਚੰਗੇ ਦਿਨ ਨਹੀਂ ਰੇਤ ਰਹਿਣੇ ਮਾੜੇ ਵੀ ਨਹੀਂ ਆ।
ਹਾਂ।
ਹੈਂ ਤੇ ਚੱਲ ਰਲ ਮਿਲ ਕੇ ਉਹਦਾ ਸਾਥ ਦੇਈਏ। ਜੇ ਆਉਂਦੀ ਹੁੰਦੀ ਆ ਨਾ ਤੇ ਮੱਥੇ ਵੱਟ ਨਾ ਪਾਈਏ ਅਸੀਂ ਉਹਦੇ।
ਚਲ ਕੋਈ ਨਹੀਂ ਦੀਦੀ। ਨਹੀਂ ਨਹੀਂ।
ਹੈਂ ਤੇ ਜਦੋਂ ਆਉਂਦੀ ਜਾਣਾ ਵੀ ਨਾ ਤਾਂ ਪਹਿਲਾਂ ਸੋਚ ਲਈ ਜਾਂ ਪੁੱਛ ਲਈ ਫੋਨ ਕਰਕੇ।
ਠੀਕ ਆ ਦੀਦੀ।
ਉਹਨੇ ਦੱਸਣਾ ਤਾਂ ਹੈ ਨਹੀਂ, ਚੰਗੀ ਬੜੀ ਆ, ਭੁੱਖ ਹੈ ਨਹੀਂ ਆ।
ਆਪੇ ਚੱਲ ਜਾਂਗੇ ਦੀਦੀ।
ਆਹੋ ਆਪੇ ਚੱਲ ਜੀ ਤੇ ਪਹਿਲਾਂ ਜਾ ਕੇ ਦੋਵੇਂ ਜੀ ਸਮਾਨ ਖਰੀਦ ਲਿਆਇਓ। ਜੇ ਸਨੀ ਦਾ ਟਾਈਮ ਹੋਊ ਠੀਕ, ਨਹੀਂ ਤੇ ਮੈਨੂੰ ਦੱਸ ਦੀ, ਆਪਾਂ ਦੋਵੇਂ ਚੱਲ ਜਾਂਗੇ।
ਖਰੀਦ ਲਿਆਵਾਂਗੇ। ਆਪਾਂ ਦੋਵੇਂ ਚੱਲ ਜਾਂਗੇ, ਹਾਂ।
ਆਹੋ ਤੇ ਜਾਇਓ ਚੰਗਾ ਉੱਥੇ।
ਨਹੀਂ, ਜਾਵਾਂਗੇ ਦੀਦੀ।
ਆਹੋ, ਤੇ ਮੰਮੀ ਨਾਲ ਨਾ ਕੋਈ ਗੱਲ ਕਰੀ।
ਨਹੀਂ ਨਹੀਂ, ਮੰਮੀ ਨਾਲ ਨਹੀਂ ਮੈਂ ਗੱਲ ਕਰਨੀ।
ਕਿਉਂਕਿ ਜੇ ਮੰਮੀ ਨੂੰ ਦੱਸਤਾ ਨਾ ਤੇ ਮੰਮੀ ਤਾਂ ਅੱਗੇ ਬਿਮਾਰ ਰਹਿੰਦੀ ਆ।
ਮੰਮੀ ਤੇ ਅੱਗੇ ਟੈਨਸ਼ਨ ਲੈਂਦੇ, ਹਾਂ।
ਤੇ ਫੇਰ ਹੋਰ ਟੈਨਸ਼ਨ ਲੱਗੇ, ਫੇਰ ਵਕਤ ਪਊਗਾ।
ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਆਹੋ, ਤੇ ਚੱਲ ਤੂੰ ਪਕਾ ਲਾ ਰੋਟੀ ਮੇਰੇ ਪੈਰ ਤੇ ਕੋਈ ਕੰਮ ਹੈਗਾ ਦੱਸ ਦੇ ਮੈਨੂੰ।
ਹਾਂ, ਚਲੋ ਠੀਕ। ਨਹੀਂ ਨਹੀਂ, ਬਸ ਦੀਦੀ ਫੁਲਕੇ ਲਾ ਲਾਉਣ ਵਾਲੇ, ਨਹਾ ਲਓ, ਨਹਾ ਲਓ ਤੁਸੀਂ।
ਚੱਲ ਫਿਰ ਮੈਂ ਨਹਾ ਲਾਂ। ਚੱਲ ਠੀਕ ਆ।